ਕਿ ਆਇਆ ਕਾ ਆ ਲੋ ਦੇਖ ਪੜੀ ਨੀ ਆਦ ਨਹੀਂ ਕੋਈ ਇਹ ਆਈ ਆਈ ਗਈ ਉਹ ਨੰਬਰ ਇਹ ਕਿੱਥੇ ਆਇਆ ਹੂੰ ਚਾਹੀ ਆਲਗਾ ਇੱਕ ਦੋ ਮਿੰਟਾਂ ਚ ਬਸ ਆਇਆ ਆਇਆ ਆਹ ਲਾ ਰੋਕ ਬੱਤੀ ਜਲਾ ਕੇ ਵੀ ਆਇਆ ਹੀ ਆ ਆ ਹਾਈ ਚਲ ਚਲੋ ਜੀ ਵਾ ਦਿਓ ਦੱਸਿਓ ਲੜੀ ਨਹੀਂ ਜੀ ਕਰਨਾ ਇਹ ਥੋ ਇਹਦਾ ਤੀ ਕੋਈ ਮਤਲਬ 3 ਕੋਈ 3 ਵਜੇ 3:30 ਮਿੰਟ ਟਾਈਮ ਸੀ ਤੇ ਕੋਈ ਇੱਕ ਮੁੰਡਾ ਆਇਆ ਵਾ ਜਿਹੜਾ ਸੀ ਸੀਸੀਟੀਵੀ ਚ ਆਇਆ ਦਾ ਉਦੋਂ ਕਿੰਨੀ ਗਰਾੜ ਸੀ ਔਰ ਉਹ ਅੰਦਰ ਗਿਆ ਵਾ 3:34 ਮਿੰਟ ਤੋ ਪਰ ਉਹ ਮੋਟਰਸਾਈਕਲ ਚੁੱਕ ਕੇ ਲਾਇਆ ਤੀ 3 ਮਿੰਟ ਦੇ ਵਿੱਚ ਦੋ ਲੋਕ ਨੇ ਖੋਲੇ ਨੇ ਇੱਕ ਹੈਂਡਲ ਵਾਲਾ ਇੱਕ ਥੱਲੇ ਵਾਲਾ ਖਾਲੀ ਹੈ ਨਹੀਂ ਹਰ ਰੋਜ਼ ਬਟਾਲਾ ਦੇ ਵਿੱਚ ਕੋਈ ਨਾ ਕੋਈ 1 2 3 4 ਵਾਰ ਤਾਂ ਹੋ ਰਹੀਆਂ ਨੇ ਕੋਈ ਇੱਕ ਦਿਨ ਅਸਲ ਮਹਿਫੂਜ਼ ਨਹੀਂ ਆ ਰਿਹਾ ਕਦੀ ਮੋਬਾਈਲ ਕਦੀ ਕਿਸੇ ਦੀ ਕੋਠੀ ਚ ਆ ਤੁਸੀਂ ਦੇਖਿਆ ਪਰਸੋਂ ਵੀ ਇੱਕ ਮਤਲਬ ਵਾਰਦਾਤ ਹੋਈ ਹੈ ਰਲਾ ਕਿਸੇ ਕੋ ਨਹੀਂ ਚ ਫੜੇ ਗਏ ਬੰਦੇ ਮੈਂ ਪ੍ਰਸ਼ਾਸਨ ਨੂੰ ਕਹਿੰਦਾ ਵਾਂ ਬਿ ਜਿਹੜੇ ਆ ਬੰਦੇ ਫੜੇ ਗਏ ਪਰਸੋਂ ਇਹ ਜਿਹੜਾ ਇਲਾਕਾ ਵੈ ਬੀਕੋ ਵਾਲਾ ਇਹਨਾਂ ਬੰਦਿਆਂ ਦੇ ਉੱਪਰ ਖਾਸ ਕਰਕੇ ਨਿਗਰਖੀ ਹੋ ਜਾਵੇ ਨਕੀਲ ਪਾਈ ਜਾਵੇ ਕਿਉਂਕਿ 100% ਦੇ ਵਿੱਚ ਜਿਹੜੇ ਬੰਦੇ ਇਹ ਸ਼ਾਮਲ ਨੇ ਕੋਈ ਵੀ ਦੇਣਾ ਛਣ ਜਾਂਦਾ ਜਿੱਦਣ ਬਟਾਲੇ ਦੇ ਵਿੱਚ ਕੋਈ ਖੋਹ ਨਹੀਂ ਹੁੰਦੀ ਕੋਈ ਮੋਬਾਈਲ ਕੋਈ ਚੈਨੀ ਜਾ ਕਿਸੇ ਕਿਸਨ ਦੀ ਕੋਈ ਲੂਟ ਪਾਰ ਨਹੀਂ ਦੀ ਭਈ ਕਿੱਦਾਂ ਦਾ ਹੋਲਿਆ ਸੀ ਜਿਹੜਾ ਇਹ ਚੁੱਕ ਕੇ ਲਿਆ। ਭੁਲਿਆ ਨੇ ਮੂੰਹ ਮੰਨਿਆ ਸੀ ਇਹਨੇ ਆਪਣਾ ਜਗੜ ਗਈ। ਜਗੜ ਪਾਈ ਸੀ ਇਸ ਤੋਂ ਪਹਿਲਾਂ ਇੱਕ ਦਿਨ ਮਤਲਬ ਸਾਡੇ ਬਿਯਾਰ ਦੇ ਵਿੱਚ ਹੀ ਮਤਲਬ ਸ਼ਰੇ ਆਮ ਤਿੰਨ ਮੁੰਡੇ ਆਏ ਨੇ ਮੋਟਰਸਾਈਕਲ ਦੇ। ਉਹਨਾਂ ਮੋਟਰਸਾਈਕਲ ਉਹ ਚੁੱਕ ਕੇ ਆਪਣੇ ਇੱਕ ਦੁਕਾਨ ਦਾ ਮੋਬਾਈਲ ਚੁੱਕ ਕੇ ਤੇ ਦੌੜ ਗਏ ਨੇ। ਕੋਈ ਉਹਨਾਂ ਨੂੰ ਕਿਸੇ ਕਿਸਨਾ ਕੋਈ ਗੋਵਰਨੀ ਪ੍ਰਸ਼ਾਸਨ ਦਾ ਉਸ ਦਾ ਕੋਈ ਡਰ ਨਹੀਂ। ਤੁਹਾਨੂੰ ਇਹ ਨਹੀਂ ਲੱਗਦਾ ਪ੍ਰਸ਼ਾਸਨ ਰਾਤ ਨੂੰ ਵੀ ਇੱਕ ਫੇਰਾ ਫੇਰਾ ਹੀ ਮਾਰੇ ਚੱਕਰ ਦੇ ਵਿੱਚ। ਦੇਖੋ ਜਿਹੜੀ ਪੀਸੀਆ ਰ ਫੇਰਾ ਮਾਰਦੀ ਆ। ਲੇਕਿਨ ਉਹਦਾ ਹੂਟਰੇ ਦਾ ਤੇਜ ਹੁੰਦਾ ਹੈ ਹੂਟਰੇ ਮਾਰਦੇ ਨੇ ਜਿਹੜਾ ਕੋਈ ਚੋਰੀ ਕਰਨ ਨੂੰ ਆਇਆ ਹੀ ਹੁੰਦਾ ਉਹ ਛੱਡ ਦੇ ਜਾਂਦਾ ਜੇ ਲੰਘ ਜਾਂਦਾ ਆਪਣਾ ਉਹ ਬੰਦੇ ਆਪਣੇ ਕੇਸ ਕਰ ਜਾਂਦੇ ਨੇ ਮੋਟਰਸਾਈਕਲ ਕਿਹੜਾ ਸੀ ਜਿਹੜਾ ਚੋਰੀਆ ਮੋਟਰਸਪਲੈਂਡਰ ਮੋਟਰਸਾਈਕਲ ਸੀ ਲਾਸਟ